ਕਿੰਨੇ ਕਰਤੇ ਹੋਣਾ?
20 ਦੇ ਆਖੀ ਜਾਂਦੇ ਭਾਈ ਦਾ।
ਕੌਣ?
ਉਹਦਾ ਜੋਨੀ ਦੱਸ ਇਹਦੇ ਚ ਕੀ ਘਾਟੇ
ਸਹੀ ਯਾਰ, ਇਹ ਮੈਂ ਲਾਏ 15,000 ਰੁਪਈਆ, ਇਹ ਕਹਿੰਦਾ ਮਹਿੰਗੇ ਲਏ ਆ।
ਮਹਿੰਗੇ ਲਏ ਯਾਰ ਬੰਦੇ ਨੇ।
ਕਰਾ ਕਰਾ ਕੇ ਨਹੀਂ ਕਹਿੰਦਾ।
18 ਲਾਤਾ ਯਾਰ।
ਕਹਿੰਦਾ ਪੂਰੇ ਕਰ ਲਾ, ਮੈਂ ਪੂਰਾ 18 ਹੁੰਦਾ ਦੇ ਦੇਣਾ ਮੈਂ। ਉਹ ਬਾਅਦ 'ਚ ਕਹਿੰਦੇ 20 ਆਖਿਆ ਪੂਰਾ ਲੈ ਦੱਸ।
ਕਰ ਲਿਆ, ਕਿੱਥੇ ਪੈਸੇ?
ਆ ਲੈ ਭਾਈ।
ਲਿਆ 19,000 ਰੁਪਏ।
ਫਿਰ ਉਹ ਗੱਲ ਉੱਥੇ ਹੀ ਆ ਗਈ ਫਿਰ।
ਅੰਕਲ ਯਾਰ।
ਚੱਲ ਬਸ
ਦੇ ਫੜਾ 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 ਫੜਾ।
ਨਹੀਂ ਹੋਣਾ ਫੜਾ ਯਾਰ, ਫੜਾ ਤੈਨੂੰ ਵੀ ਬੜਾ ਚੌੜਾ ਨਹੀਂ ਹੋਈਦਾ ਹੁੰਦਾ।
ਫੜਾ ਦੇ। ਲੈ ਫੜਾ ਮੈਂ ਕਹਿੰਦਾ।
ਤੂੰ ਮੈਨੂੰ ਫੜਾ ਦੇ ਪੈਸੇ ਯਾਰ।
ਫੜਾ ਯਾਰ।
ਫੜਾ ਕੇ ਲਾ।
ਕੀ ਯਾਰ।
ਘੁੰਮ ਲਓ।
ਕੀ ਕਰਨੇ, ਚੱਲ।
ਇੱਧਰ ਆਇਆ ਕੈਮਰੇ ਵਾਲਾ।
ਯਾਰ ਕੋਈ ਖੜੇ।
ਆ ਗਈ, ਆ ਗਈ।
ਹਾਂ, ਹੋਰ ਵੀ ਲੈਣੇ ਆ, ਇੱਥੇ ਹੀ ਟਾਈਮ ਜ਼ਿਆਦਾ ਲਵਾਤਾ।
ਇਹ ਬੰਦੇ ਸਾਹ ਚੜ ਗਿਆ ਇੱਥੇ, ਬੰਦੇ ਸਾਹ ਚੜ ਗਿਆ। ਅਸੀਂ ਤਾਂ ਭੈਣ ਚੋਰ ਛੱਡਣੇ ਸੀ।
ਤੂੰ ਬੰਦਾ ਯਾਰ ਜਮਾ ਹੀ।
ਉਹ ਬਾਈ ਕਿੱਧਰ ਗਿਆ ਗੁਰਲਾਲ? ਗੋਲੀ ਖਾ।
ਗੁਰਲਾਲ ਆਵੇ ਕੋਲੇ ਆ।
ਜਿਹੜਾ ਹੁਣ
ਗੱਲ ਸੁਣ ਮੇਰੀ, ਸਾਡੇ ਤੋਂ ਬਿਨਾਂ ਸੌਦਾ ਨਹੀਂ ਹੋਣਾ ਤੁਹਾਡਾ।
ਜਦੋਂ ਨਾਮ ਲੱਗਣਾ ਨਾ, ਅਸੀਂ ਘੋਲ ਕਰਨਾ ਇਹ ਦੋਵਾਂ ਨੇ।
ਗੱਲ ਸੁਣ ਲੈ ਮੇਰੀ, ਉਹ ਦਿਨ ਝੰਡੀ ਹੋ ਗਈ ਜੋਨੀ ਨੂੰ ਸੁੱਟਣਾ।
ਬਾਬਾ ਸੁੱਟ ਰਹੀ, ਸੁੱਟ ਰਹੀ।
ਬੰਦਾ ਤੇ ਹਟ ਗਿਆ।
ਕਿੱਥੇ ਨਿਸ਼ਾਨੀ ਲਾ ਦੀ ਯਾਰ?
ਮਗਰ ਖੜਾ ਤੇਰੇ।
30 30 ਕਿਲੋ ਵਾਲੇ ਹੋ ਗਏ ਹੁਣ।
ਉਹ ਹੈਂ?
ਹੁਣ ਵਜਨ ਨਹੀਂ ਤੱਕਿਆ। ਉਹ ਚੱਲ ਯਾਰ, ਸੌਦਾ ਤਾਂ ਕਰਾਉਣਾ ਯਾਰ, ਨਹੀਂ
ਓਏ ਐ ਹੁੰਦਾ ਫਿਰ ਕਿਤੇ ਮੰਨਣੀ ਪੈ ਜਾਂਦੀ ਆ।
ਇਹ ਤਾਂ ਤੀਰ ਤੁੱਕਾ ਹੀ ਆ, ਚੱਲ ਗਿਆ ਤਾਂ ਪੌਂ 12, ਨਾ ਚੱਲਿਆ ਤੇ ਬਸ ਫਿਰ।
ਉਹ ਕਿਸੇ ਮੰਨਣੀ ਪੈਂਦੀ ਕਿਤੇ ਨਾ ਕਿਤੇ, ਕਿਸੇ ਨਾ ਕਿਸੇ ਦੀ।
ਮੰਨਣੀ ਪੈਂਦੀ।
ਤੁਸੀਂ ਪਿਓ ਆਪਾਂ ਦੋਵੇਂ ਨਹੀਂ ਮੰਨਦੇ।
ਮੰਨਿਆ ਕਰੋ ਯਾਰ, ਮੰਨਣਾ ਚਾਹੀਦਾ।
ਤਾਂ ਤੇਰੇ ਬੱਕਰੇ ਰਹਿ ਗਏ 4-4 ਹਜ਼ਾਰ ਦੇ।
ਓਏ ਆ ਪਟਕੀ ਦੀ ਆ ਰੱਸੀ ਜੀ ਵਾਲੀ।
ਉਹ ਬੱਕਰੀ ਜੀ ਪਾ ਜੋਨੀ।
ਹੈਲੋ।
ਗੱਡੀਆਂ ਵਾਲੇ।
ਗੱਡੀਆਂ ਵਾਲੇ ਲੈ ਉਰੇ ਆ, ਪਟਕੀ ਦੀ ਆ।
ਕਿਹੜੀ ਜਾਂਦੀ ਆ?
ਬੱਕਰੀ ਪਾ ਦੇ ਮੁੰਡੇ ਦੀ।
ਬਾਈ ਗੁਰਲਾਲ, ਕਿਵੇਂ ਕਰਾਤੀ?
19,000 ਦੇ ਕਰਤੇ ਤਿੰਨ ਨਗ।
ਠੀਕ ਹੈ ਜੀ, 19,000 ਤੇ ਕਰਦੇ ਤਿੰਨ ਨਗ, ਲਿਖਾਈ ਆਪੋ ਆਪਣੀ ਆ।
ਲਿਖਾਈ ਆਪੋ ਆਪਣੀ।
ਲੈ ਬਾਈ ਜੋਨੀ ਨੂੰ ਦਵਾਤੇ ਆ।
ਜੋਨੀ ਨੂੰ ਦੇ।
ਆਹ ਤਿੰਨ ਨਗ ਆ।
ਆਪਣੇ ਸੌਦੇ ਲਿਖਾਈ ਆਪਣੇ।
ਬਾਈ ਪਿੰਡ ਕਿਹੜਾ ਸੀ ਆਪਣਾ?
ਸੀਰ ਵਾਲੀ।
ਸੀਰ ਵਾਲੀ ਤੋਂ ਆਏ ਸੀ ਬਾਈ ਨਗ ਲੈ ਕੇ। ਲੈ ਵੀ ਰੰਗ ਲਾਤਾ ਬਾਈ ਨੇ। ਚੱਕ ਤਿੰਨ ਨਗ 19,000 ਤੇ ਲਿਖਾਈ ਆਪੋ ਆਪਣੀ।
ਕੱਲੀ ਪੱਠ ਦੇ ਦੇ ਮੈਨੂੰ ਵਾਲੀ ਯਾਰ, ਉਹ ਰੱਖ ਲਓ, ਦੁੱਧ ਰੱਖ ਲਓ।
ਕੱਲੀ ਲੈ ਲੈ।
ਹੋਰ ਕਿੰਨੇ ਪਤਾ?
4500 ਦੀ ਪਾ ਇਹਦੀ ਆ ਮੇਰੀ ਨਹੀਂ, ਇਹ ਮੰਗਦਾ ਸਾਢੇ
ਜਿਹੜੀ ਜਾ ਕੇ ਯਾਰ।
ਯਾਰ ਨਗ ਤਾਂ ਵੇਖ ਲੈ ਬਾਈ ਪਹਿਲਾਂ ਯਾਰ।
4500।
4500 ਦੀ।
ਕਿਹੜੇ ਭਾਅ ਵਿੱਚ ਚਾਹੀਦਾ ਤੈਨੂੰ?
ਮੇਰੀ ਤਾਂ ਹੈ ਹੀ
ਨਹੀਂ, 800 ਰੁਪਏ ਕਿਲੋ ਨਹੀਂ ਨਹੀਂ ਇਹਨੂੰ।
ਆ ਡਾਂਗ ਜੀ ਦੇ ਚਾਚੇ।
ਉਹ ਯਾਰ ਮੈਂ ਕੱਚਾ ਲਾਉਣਾ ਤੇ ਫਿਰ ਭੱਜਦੇ ਆ।
ਕੋਈ ਨਹੀਂ, ਪੱਕੇ।
3000 ਰੁਪਏ ਦੇ ਦੇ। ਜੇ ਕੱਚੇ ਲਾਉਣਾ ਫਿਰ 2500 ਸ਼ੁਰੂ ਹੈ। ਇਹ ਪੱਕਾ
ਲਾ ਦੇ, ਲਾ ਦੇ।
ਹਲਾ।
ਕੱਢ ਸਾਈ।
ਹਾਂ, ਸਹੀ ਪੈਸੇ ਦੇ 3000 ਰੁਪਏ।
ਕੱਢ ਕੱਢ, ਨੇੜੇ ਆ ਕੰਮ।
3000 ਰੁਪਏ ਆਖਣ ਨਾਲ ਫੜਦਾ। 1 2 3 4 5 6।
ਚੱਕ।
ਦੋਵੇਂ ਫੜ ਲੋ।
ਉਹ ਚਾਰ ਚੂਰ ਦੀ ਹੈ ਨਹੀਂ ਐ ਚਾਰ।
ਪਾਲਾ ਪਾਲਾ ਜਮ ਕਰਕੇ ਉਹ ਹੈ ਕਿ ਹੱਡੀਆਂ ਰਹਿ ਗਈਆਂ ਮੋਟਰ 'ਚ।
ਰਾਮ।
ਨਹੀਂ ਥੋੜਾ।
ਉਹ ਖੜ ਜਾ, ਆ ਲੈ ਫੜ।
ਉਹ ਬਾਈ ਧੱਕਾ ਨਾ ਕਰਿਆ ਕਰੋ ਯਾਰ, ਹੈ ਨਹੀਂ।
ਪਾਲਾ।
ਮੈਂ ਆਪਾਂ ਉਹਦੀ ਗੱਲ ਹੀ ਨਹੀਂ ਕੀਤੀ।
ਉਹ ਪਾਲਾ ਦੇ ਪਾਲਾ।
ਉਹ ਤੇਰਾ ਕੋਈ ਤੇਰਾ ਦੋਖੀ ਨਹੀਂ ਹਰੇ ਉਹਨੇ ਹੈ ਨਹੀਂ ਮੰਨਦਾ ਕਰ ਮੈਂ ਸਮਝ
ਮੈਂ ਕਹਦੇ ਤੁਸੀਂ ਉਹ ਦੇਵੇ ਨਾ ਦੇਵੇ।
6 ਕਿਲੋ ਵਜਨ ਆ।
ਠੀਕ ਹੈ, 500 ਦਾ ਪਾ ਦੇ, ਮੈਂ ਦੇਵੇ ਨਾ ਦੇਵੇ।
ਉਹਨੇ ਪੂਰੇ ਹੋਣ ਨਹੀਂ ਪੈਂਦੀ, ਉਹ ਨਹੀਂ ਪੈਣੀ, ਮੈਂ ਨਹੀਂ ਮੈਂ ਨਹੀਂ, ਲਿਖਾਈ ਆਪਦੀ ਆਪਣੀ ਲਿਖਾਈ ਮੈਂ ਨਹੀਂ ਕਰਦਾ, ਲਿਖਾਈ ਆਪੋ ਆਪਣੀ।
ਲਿਖਾਈ ਉਹ ਕਰਾ ਦੂਗਾ ਲਿਖਾਈ।
100 ਰੁਪਿਆ ਬਾਈ ਲਿਖਾਈ।
ਮੈਂ ਉਹ ਜੀ ਗੱਲ
ਉਹ ਹੈ ਨਹੀਂ ਯਾਰ, 6 ਕਿਲੋ ਵਜਨ ਨਹੀਂ।
ਮੈਂ ਤਾਂ ਉਹ ਜੀ ਗੱਲ ਨਹੀਂ ਕੀਤੀ।
ਮੈਂ ਤਾਂ ਉਹੀ
ਨਹੀਂ ਨਹੀਂ ਰਾਜੂ, ਨਹੀਂ।
ਛੱਡੇਗਾ ਆਹ ਤਾਂ ਦੇ ਦੇ, ਆਹ ਜ਼ਰੂਰੀ ਹੈ, ਆਹ ਜ਼ਰੂਰੀ ਹੈ, ਉਹ ਜ਼ਰੂਰੀ ਹੈ।
ਬਸ ਠੀਕ ਆ, ਬਿਲਕੁਲ ਸਹੀ।
ਹਾਂ ਦੱਲਿਆ, ਤੂੰ ਕਹਿ ਦੇ ਕਿ ਹੋ ਗਏ।
ਹੋ ਗਏ।
ਉਹ ਗੱਲ
ਓਏ ਓਏ ਯਾਰ,
ਉਹ ਗਾਲ ਨਾ ਕੱਢੋ, ਸੌਦਾ ਵੇਖਦਾ ਹੋਵੇ ਤੇ ਵੇਖ, ਮੈਂ ਨਖਰੇ ਵੇਖ।
3000 ਦੇ ਬਾਅਦ।
ਲੈ ਵੀ ਦੋਸਤੋ, ਇਹ 3400 ਦੀ ਕਰਾਤੀ ਆ, ਲਿਖਾਈ ਆਪੋ ਆਪਣੀ ਆ। ਬਾਈ ਜੋਨੀ ਨੇ ਲੈ ਲਈ ਆ ਰਾਮ ਭਲੂਰ ਵਾਲੇ ਤੋਂ।
3200 ਦਿੰਦਾ ਸੀ ਉਹ, ਤੇਰਾ ਉਹੀ ਫਾਇਦਾ ਹੋ ਗਿਆ।
ਬਾਈ ਰਾਜੂ, ਕਿਵੇਂ ਕਰਾਤੀ ਆ ਇਹ?
ਇਹ ਵੀਰੇ 3400 ਰੁਪਏ ਦੀ ਹੋ ਗਈ ਜੀ, ਲਿਖਾਈ ਆਪਦੀ ਆਪਦੀ ਆ ਜੀ।
ਠੀਕ ਆ ਜੀ।
ਕਿੰਨੇ ਪੈਸੇ?
ਇਹ
ਨਹੀਂ ਗਿਆ, ਮੈਂ 5000 ਦੇ ਗਿਆ।
ਹਾਂ, ਹੋਰ ਨਵੇੜ ਕੇ ਪਰੇ ਕਰਾਂ, 500 100 ਪਿੱਛੇ ਰੋਈ ਜਾਂਦੇ।
ਆਪਾਂ ਉਹ ਜੀ ਗੱਲ ਹੀ ਨਹੀਂ ਕੀਤੀ।
5000 ਕਹੀ ਜਾਂਦੇ ਓਏ।
ਦੇ ਜੋ ਨਹੀਂ ਫਿਰ ਨਵੇੜ ਫਿਰ ਕਹੀ ਜਾਂਦੇ ਤਾਂ ਦੇ ਫਿਰ। ਉਹ ਬਸ ਹੋ ਗਿਆ ਹੁਣ, ਤੂੰ ਨਾ ਬੋਲੀ, ਲੈ ਫੜਾ ਦੇ ਬਸ, ਉਧਰ ਹੋਇਆ ਬਸ ਹੋ ਗਿਆ, ਮੜਾ ਨਿਕਲ ਜੂਗੀ। ਹਾਂ,
ਉਹ ਚੱਲ ਕੋਈ ਨਹੀਂ।
ਦੇ ਦੇ ਫਿਰ, ਕੋਈ ਨਹੀਂ।
ਕਿੱਲੇ ਵਾਲੀ ਬੱਕਰੀ ਹੈ ਕਿ
ਨਹੀਂ, 5500 ਦੀ
ਦੰਦ ਸਰਕਾਰੀ ਹਸਪੀਟਲ ਚ ਲੈ ਜਾਣਾ।
ਲੈ ਜੁਨੀ ਦੇ।
ਮਾਲ ਤਾਂ ਕੀ ਦੱਸਿਆ, ਆਪਾਂ ਪੈਣਾ ਮੁੜ ਕੇ ਘਰੇ ਖਾ ਸਾਂਭੂ ਨੂੰ।
ਜਾਊ।
ਇਹ ਮਾਲ ਜਾਊ ਨਾ ਕਿਤੇ ਮੈਂ ਕੋਲ।
ਹੁਣ ਕਹਿ ਤਾਂ ਜਾਊਗੀ ਉਹਦੇ
ਸਾਡੇ 200 ਰੁਪਏ ਮੋੜ ਦੇ, ਕਿੱਧਰ ਗਿਆ?
ਉਹ ਆਉਂਦਾ ਨਹੀਂ ਇਹਦੇ ਕੋਲ, ਅਸੀਂ ਕੀ ਕਰੀਏ? ਇਹ ਕੀ ਕੁੰਡੀ ਪਾਉਂਦਾ ਇਹ? ਹੈਲੋ,
200 ਬਣਾ ਰਾਜੂ ਤੋਂ। ਕਹਿੰਦੇ ਕੈਪਟਨ, ਕੈਪਟਨ ਬੁਲਾ।
ਕਿੱਧਰ ਗਿਆ ਕਪਤਾਨ? ਆ ਜਾ, ਉਰੇ ਆ ਜਾ, ਪਰੇ ਨਾ ਭੱਜ ਹੁਣ।
ਬਾਈ ਰਾਜੂ, ਮੜਾ ਮੂੰਹ ਐਨੂੰ ਕਮਾਈ।
200 ਮੋੜ ਦੇ, 200 ਮੋੜ ਦੇ, ਉਹ ਕਹਿ ਗਿਆ 200 ਮੋੜ ਦੇ।
ਬੋਲੀ ਨਾ।
200 ਲੈਣਾ, 200 ਵਾਪਸ।
ਨਹੀਂ ਨਹੀਂ, 200 ਹੋ ਗਿਆ, ਬਸ ਹੋ ਗਿਆ। ਆ ਬੱਕਰੀ ਦਾ ਹੀ ਹੈ 5000 ਰੁਪਏ।
ਗੱਲ ਆ ਕਿ 9000
ਹੋ ਗਿਆ ਫਿਰ, ਹੋ ਗਿਆ।
ਠੀਕ ਹੈ ਜੀ, 5000 ਚ ਸੌਦਾ ਹੋ ਗਿਆ, ਬਾਈ ਜੋਨੀ ਨੂੰ ਦਵਾਤੀ ਆ ਤੇ ਲਿਖਾਈ ਆਪੋ ਆਪਣੀ ਆ। ਤੇ ਵੀ ਆਹ ਬੱਕਰੀ
ਨੌ ਮੰਗਦੇ ਫਿਰ ਆਪਾਂ 8000, 8 ਦੀ ਜੋੜੀ ਲੈ ਲੈਂਦੇ।
ਚੱਕੋ।
ਬਸ ਠੀਕ ਆ, ਹੋ ਗਿਆ ਹੁਣ ਤਾਂ।
400 ਵੱਧ ਲੈ ਗਏ।
ਤੋਂ ਬਾਅਦ ਦੋ ਬੱਕਰਿਆਂ ਦਾ ਸੌਦਾ ਹੋਇਆ, ਜੱਗੀ ਨਾਲ ਗੱਲਬਾਤ ਕਰਦੇ ਆ। ਜੱਗੀ ਬਾਈ, ਕਿੰਨੇ ਚ ਕਰਵਾਤਾ ਸੌਦਾ?
29,000 ਦਾ ਜੀ।
29,000 ਦਾ। ਲਿਖਾਈ ਦਾ ਕਿਵੇਂ ਕੀਤਾ?
ਆਪਦੀ ਆਪਦੀ।
ਬਾਈ ਜੀ, ਆਪਣਾ ਪਿੰਡ ਕਿਹੜਾ ਸੀਗਾ ਜੀ?
ਦੀਪ ਸਿੰਘ।
ਦੀਪ ਸਿੰਘ ਵਾਲਾ। ਕਿੰਨਾ ਟਾਈਮ ਹੋਇਆ ਬਾਈ ਆਇਆਂ ਨੂੰ ਤੁਹਾਨੂੰ?
ਸਾਨੂੰ 10 ਮਿੰਟ ਹੀ ਹੋਏ।
10 ਮਿੰਟ। ਲੈ ਵੀ 10 ਮਿੰਟਾਂ ਦੇ ਵਿੱਚ ਵਿੱਚ ਆ ਸੌਦਾ ਹੋ ਗਿਆ ਦੋ ਬੱਕਰਿਆਂ ਦਾ ਤੇ ਸੰਜੂ ਨੇ ਲਏ ਆ। ਹਾਂ,
ਬਹੁਤ ਚੰਗੇ ਬੱਕਰੇ ਦੀ ਕੁਆਲਿਟੀ ਵਾਲੇ।
ਹਾਂ, ਕੱਦਕਾਰ ਚੰਗਾ। ਲੈ
ਜਵਾਨ
ਜਵਾਨ ਆ। ਹਾਂ, ਲੈ ਵੀ ਤੁਸੀਂ ਕੱਦ ਕਾਠ ਦੇਖ ਸਕਦੇ ਹੋ।
ਇਹਦਾ ਭੋਗ ਪਾ ਕੇ ਛੱਡਣਿਆ ਤਾਂ ਲਿਜਾ ਸਕਦਾ ਬਾਈ ਇਹ।
ਠੀਕ ਆ।
ਲੈ ਵੀ ਬਾਈ ਰਾਜੂ ਕਹਿੰਦਾ ਜੇ ਕਿਸੇ ਨੇ ਬੋਕ ਵੀ ਛੱਡਣੇ ਹੋਣ ਤਾਂ ਵੀ ਲਿਜਾ ਸਕਦਾ। ਇਹ ਸੰਜੂ ਨੂੰ ਦਵਾਏ ਆ ਜੱਗੀ ਨੇ, ਬਾਈ ਦੀਪ ਸਿੰਘ ਵਾਲੇ ਤੋਂ ਆਏ ਸੀਗੇ। 10 ਮਿੰਟ ਹੀ ਹੋਏ ਸੀ, 10 ਮਿੰਟਾਂ ਦੇ ਵਿੱਚ ਵਿੱਚ ਜੱਗੀ ਨੇ ਪਟਾਕੇ ਪਵਾਤੇ ਆ। ਹਾਂ, ਪੈਸੇ ਗਿਣਾਤੇ ਬਾਈ?
ਮੈਂ ਕਹਾ ਗਿਣਾਤੇ ਬਾਈ।
ਠੀਕ ਹੈ।
ਕੱਢ ਦਿਆਂਗੇ।
ਠੀਕ ਆ ਬਾਈ, ਠੀਕ ਹੈ। ਵੇਚਣ ਵਾਲਾ ਕਦ, ਵੇਚਣ ਵਾਲਾ ਕੌਣ ਆ ਬਾਈ? ਪਿੰਡ ਕਿਹੜਾ ਬਾਈ? ਸ਼ਤੂਰ ਤੋਂ ਆਏ ਸੀਗੇ ਤੇ ਅੰਕਲ ਰੰਗੇ ਨੇ ਲਈ ਆ। ਕਿੰਨੇ ਦਾ ਸੌਦਾ ਹੋਇਆ ਬਾਈ? 10,000 ਦਾ। ਲਿਖਾਈ ਆਪੋ ਆਪਣੀ ਕੀਤੀ ਆ?
ਲਿਖਾਈ ਉਹਨੇ ਦੇਤੀ ਸਾਰੀ।
ਠੀਕ ਆ, ਠੀਕ ਆ ਜੀ। 10,000 ਦੇ ਵਿੱਚ ਲਿਖਾਈ ਬਾਈ ਰੰਗਾ ਆਪੇ ਕਰਾਊਗਾ ਤੇ ਬਾਈ ਸ਼ਤੂਰ ਤੋਂ ਆਏ ਸੀ, ਆ ਪੱਠ ਦਾ ਸੌਦਾ ਆ।
18 ਰਹਿ ਗਿਆ।
ਆਹ ਸੌਦਾ
18 ਕਿੰਨੇ ਦੇ?
8 ਨਗ ਦਿੱਤੇ।
ਥੋੜਾ ਹੋਰ ਚਿਰ ਪਾਲ ਲਈ ਭਰਾਵਾ, ਹੁਣ 13,000 ਦਾ ਕਰਕੇ।
ਕਿੰਨੇ
ਕਿੰਨੇ ਪੈਸੇ ਲਾਦੇ? ਉਹ ਅੱਗ ਹੀ ਲਾਤੀ ਇਹਦੇ ਤੇ। ਅਗਲਾ ਤੁਸੀਂ
ਯਾਰ 55 ਦੇ 52 ਦੇ।
ਉੱਤੇ
ਹਾਂ, ਅੱਗ ਲਾ ਕੇ ਧੂਆਂ ਕੱਢ ਤੇ ਪੂਰਾ।
ਨਹੀਂ, 8 ਨਗ।
ਪਰਵਿੰਦਰ ਬਾਈ, ਤੇਰੇ ਨਗ ਸੀ?
ਚੱਲ ਮੇਰੇ ਗਿਣ ਲੈ।
ਕਿੰਨਾ ਦੇਣਾ? ਆ ਲੈ ਵੀ ਇਧਰ ਆ।
ਚਲੋ ਬਾਈ, ਹੋ ਜਾਓ ਬਾਈ, ਬਾਈ ਹੋ ਜਾ।
ਸਾਢੇ 51 ਠੀਕ ਹੈ ਫਿਰ।
ਸਾਰੇ ਵਾਲੇ ਨੇ ਕਰਤਾ, ਤੂੰ ਤਾਂ ਲੈ ਗਿਆ ਨਾ 1600 ਦਾ।
ਠੀਕ ਆ, ਨਹੀਂ ਹੋ ਗਿਆ, ਇਧਰ ਵੱਧ ਆ ਗਿਆ ਜੀ, ਵੱਧ ਆ ਗਿਆ।
ਇਹ 35।
ਉਹ ਯਾਰ ਤੂੰ ਰੱਖ।
ਮੈਂ ਨਹੀਂ ਲੈਣਾ, ਮੇਰੇ ਕੋਲ ਘਰੇ ਪੈਸੇ ਲੱਗ ਜਾਣਗੇ।
ਕਿੰਨੇ ਉਤਰੇ? 1500?
ਹਾਂ।
ਉਹਨਾਂ ਕੇ ਪੀਣੇ ਖਾਣੇ ਇਹ ਬਹੁਤ।
1550 ਰਹਿ ਗਿਆ ਪੂਰਾ।
ਹਾਂ ਰਹਿ ਗਿਆ।
ਠੀਕ ਆ, ਉਹ ਸ਼ਾਮ ਨੂੰ ਦੇ ਦੇਗਾ।
ਸ਼ਾਮ ਨੂੰ ਮਿਲ ਜਾਣਗੇ।
ਇਹ ਕਿੰਨੇ ਚ ਸੌਦਾ ਹੋਇਆ ਸੀਗਾ ਜੀ?
51.5।
51.5 ਚ। ਹੁਣ ਕਿੰਨੇ ਪੈਸੇ ਦਿੱਤੇ ਆ?
ਇਹ ਇਹਨਾਂ ਨੂੰ ਪੂਰੇ ਦਿੱਤੇ ਜੀ ਆਪਾਂ।
ਬਹੁਤ।
ਉਹ ਮੈਂ ਵੀ ਅੱਗੇ ਵੀ ਰੱਖ।
ਉਹ ਸਹੀ ਨੇ ਜੀ, ਉਹ ਵੈਸੇ ਵੀ ਤਾਂ ਜਾਣੇ ਸੀ ਕੱਲ, ਕੋਈ ਗੱਲ ਨਹੀਂ।
ਮੈਂ
ਐ ਨਾ ਕਰੋ, ਬਸ ਸਹੀ ਹੈ, ਬਸ ਇੰਨੀ ਹੀ।
ਇਹਨਾਂ ਨੂੰ ਪਾ ਦੂੰ ਕੋਈ।
ਹੁਣ ਕਿੰਨੇ ਪੈਸੇ ਰਹਿ ਗਏ ਜਿਹੜੇ ਆਪਾਂ ਦੇਣੇ ਇਹਨਾਂ ਨੂੰ ਬਾਈ? 50,000। ਠੀਕ ਆ, ਲਿਖਾਈ ਆਪੋ ਆਪਣੀ ਆ। ਠੀਕ ਆ ਬਾਈ। ਪਿੰਡ ਕਿਹੜਾ ਸੀ ਹੋਈ ਆਪਣਾ? ਖਾਰਾ ਹੀ ਆ। ਲੈ ਵੀ ਖਾਰੇ ਵਾਲਿਆਂ ਨੇ ਖਾਰੇ ਵਾਲੇ ਤੋਂ ਹੀ ਲਏ। ਠੀਕ ਹੈ ਜੀ। ਕਿੰਨੇ ਨਗ ਸੀਗੇ ਬਾਈ? 8 ਨਗ। ਲੈ ਵੀ 8 ਨਗ ਤੁਹਾਨੂੰ ਵਿਖਾ ਦਿੰਨੇ ਆ। ਪਰਵਿੰਦਰ, ਕਿਹੜੇ ਕਿਹੜੇ ਨਗ ਸੀ 8? ਆਹ ਲੈ ਵੀ ਆ ਬੱਕਰੀ ਇੱਕ, ਇੱਕ ਆ ਸੀ, ਇੱਕ ਜਿਹੜੀ ਬੈਠੀ ਆ ਆ ਸੀ, ਇੱਕ ਆ ਸੀ, ਇੱਕ ਆ ਤੇ ਇੱਕ ਆ। ਇਹ 8 ਨਗ ਆ ਦੋਸਤੋ।
ਕਿੱਥੇ 8 ਕਿੱਥੇ ਹੁੰਦੇ?
ਲੈ ਵੀ ਦੋ ਆਹ 51,500 ਦੇ ਵਿੱਚ ਸੌਦਾ ਹੋਇਆ। ਲੈ ਵੀ ਬੋੜੇ ਨੇ ਲਏ ਆ ਖਾਰੇ ਵਾਲੇ ਨੇ 8 ਨਗ 51,500 ਦੇ। ਤੁਸੀਂ ਦੇਖ ਸਕਦੇ ਹੋ ਆਹ 8 ਫਰੀਦਕੋਟ ਬੱਕਰਾ ਮੰਡੀ ਦੇ।
ਕਿੰਨੇ ਦੇ? 50।
ਲੈ ਵੀ ਦੋਸਤੋ, ਪ੍ਰਵਿੰਦਰ ਨੇ ਵੇਚਤਾ ਬੱਕਰਾ, ਕਰਦੇ ਆ ਬਾਈ ਨਾਲ ਗੱਲ। ਹਾਂ ਵੀ ਪ੍ਰਵਿੰਦਰ, ਕਿੰਨੇ ਦਾ ਵੇਚਤਾ?
6000।
6000 ਦਾ। ਕਿਹਨੇ ਲਿਆ ਇਹ?
ਜਿਹਨੇ ਬਣਾਉਣਾ ਨਾ, ਇਹਨਾਂ ਦੱਸ ਦਿੰਦਾ ਵੀ ਨਿਕਲਦਾ।
ਬਾਈ ਜੀ, ਪਿੰਡ ਕਿਹੜਾ ਆਪਣਾ? ਹਾਂਜੀ, ਭਾਂਗਰ ਪਿੰਡ ਆ। ਲੈ ਵੀ ਦੋਸਤੋ, ਆ ਬੱਕਰਾ ਲਿਆ ਬਾਈ, ਕਿੰਨੇ ਦਾ ਬੱਕਰਾ ਹੋ ਗਿਆ? 6000। 6000 ਦਾ। ਲਿਖਾਈ ਦਾ ਕਿਵੇਂ ਕੀਤਾ? ਲਿਖਾਈ ਆਪੋ ਆਪਣੀ। ਲੈ ਵੀ ਪ੍ਰਵਿੰਦਰ ਖਾਰੇ ਵਾਲੇ ਤੋਂ ਲਿਆ ਆ ਬਾਈਆਂ ਨੇ 6000 ਦੇ ਵਿੱਚ, ਲਿਖਾਈ ਆਪੋ ਆਪਣੀ ਆ, ਤੁਸੀਂ ਦੇਖ ਸਕਦੇ ਹੋ।
ਬਾਂਦਰ ਕਿਹੜਾ ਪਿੰਡ? ਭਾਂਗਰ।
ਭਾਂਗਰ, ਭਾਂਗਰ ਤੋਂ ਆਏ ਸੀ ਬਾਈ। ਠੀਕ ਆ।
ਓਏ ਕਰਤੀ ਯਾਰ, ਹੁਣ ਨਾ ਮੋੜੀ। ਓਏ ਪਾਲਾ ਭਰਾਵਾ ਗਿਆਨੀ ਯਾਰ।
ਕੀ ਹੋ ਗਿਆ?
8500 ਦੀ, 8500 ਦੀ। ਕਿੰਨੇ ਚ? 8500 ਦੀ।
ਉਹ ਗਿਆਨੀ ਨਾ ਮੋੜ।
ਹਾਂ।
ਯਾਰ ਬਾਈ, ਨਹੀਂ, ਪੱਟ ਬਹੁਤ ਚੰਗੀ ਹੈ।
ਉਹ ਨਹੀਂ ਬਈ, ਹੁਣ ਨਹੀਂ ਪਾਉਣਾ, ਨਹੀਂ ਪਾਉਣਾ, ਨਹੀਂ ਪਾਉਣਾ। ਛੱਡ ਦੇ।
ਛੱਡੀ ਆ ਲੈ, ਮੈਂ ਕਿਹੜਾ ਫੜੀ ਆ, ਮੈਂ ਛੱਡਣਾ ਤੇ ਲਿਆਇਆ।
ਉਹ ਵੇਚ ਲੈ।
ਮੈਂ ਕਿਹੜਾ ਸ਼ਾਹੂਕਾਰ ਆ ਯਾਰ, 10,000 ਦੀ 14 ਦੀ ਪੱਠ ਆ ਭੈਣ ਦੇਣੀ ਮੈਂ ਹੁਣ।
28
18।
ਆ ਬੁੜਾ ਤਾਂ ਬੁੱਢੀ ਆ ਇਹ। ਓਏ, ਬੁੜਾ ਤਾਂ ਬੁੱਢੀ ਆ।
ਸਹੀ ਦੱਸੀ।
ਥੋੜੇ ਕੜੇ ਪਾ ਕੇ ਦਵਾ ਦੇ।
ਓਏ ਮੈਨੂੰ ਅੰਦਾਜ਼ਾ ਫੜ ਯਾਰ।
ਹੁਣ ਨਹੀਂ ਪਾਉਣਾ।
ਆ ਫੜ, ਫੜ ਜਾਵੇ, ਫੜ।
ਨਹੀਂ ਪਾਉਂਦਾ ਹੱਥ।
ਨਹੀਂ ਲੈਣੇ ਨਹੀਂ ਬਾਈ
ਉਹ ਕਹੀ ਨਹੀਂ ਲੈਣੀ।
ਉਹ ਲਿਖਾਈ ਕਰਾ ਦੂਗਾ ਬਾਈ ਯਾਰ।
ਨਹੀਂ, ਉਹਦੇ ਵੱਧ ਨਹੀਂ ਲੈਣੇ।
ਉਹ ਲਿਖਾਈ ਕਰਾ ਦੀ 85 ਦਾ 200।
ਲਿਖਾਈ ਦਾ ਕੀ ਹੁੰਦਾ ਫਿਰ?
ਲਿਖਾਈ ਕਰਾ ਦੀ, ਲਿਖਾਈ ਕਰਾ ਦੀ।
ਨਹੀਂ ਕਰਾਉਂਦਾ ਉਹ, ਨਹੀਂ ਯਾਰ, ਜਦੋਂ
ਕਰਾਊਗਾ, ਮੈਂ ਕਰਾਊ, ਤੂੰ ਕੀ ਲੈਣਾ? ਲਿਖਾਈ 85 ਤੋਂ ਕਰਾ
ਨਹੀਂ ਨਹੀਂ ਯਾਰ, ਨਹੀਂ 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 ਨਹੀਂ।
ਲੈਣਾ ਲੈਣਾ।
200 ਪਿੱਛੇ ਕੀ ਆਣ ਲੱਗਿਆ? 200 ਪਿੱਛੇ ਕੀ ਆ? ਕਿਉਂ ਨਹੀਂ
ਕਰਾ ਲੂਗਾ, ਕਰਾ ਲੂਗਾ।
ਲੈ ਜਾ।
ਲੰਘ ਜਾ ਤੂੰ। ਉਹ ਟੁਰ ਜਾ, ਅੱਗੇ ਹੋ ਜਾ।
ਉਹ ਦੇ ਦੇ 200 ਪਿੱਛੇ।
ਹੋਰ ਕੀ ਕਰਾ ਦਾ ਦੋ।
ਪੂਰੇ 10 ਦੀ ਦੇ ਦੂੰ, ਲੈਣੀ ਤਾਂ ਫੜ।
ਇਹਨੂੰ ਮੰਨ ਪੂਰੇ 9 ਦੀ ਆ।
ਆਪਾਂ ਗਰੀਬ
ਚੱਲ ਚੱਲ, ਹੱਟ ਤੇਰਾ ਉਹ ਖੜ ਜਾ, ਮੈਂ ਦਿੰਦਾ ਪੈਸੇ, ਗਰੀਬ ਨਾ ਜੀ ਤੂੰ, ਮੈਂ ਸਾਡੇ ਹਰ ਮੈਦਾਨ ਚ।
ਤੂੰ ਲੈ ਲਈ।
ਤੂੰ ਹੀ ਮੰਨ ਲਾ 15। ਚੱਲ ਨਹੀਂ ਤਾਂ ਫਿਰ ਨਹੀਂ ਆਪਾਂ।
ਹੋ ਗਈ ਆ 9।
ਕੀ ਕਰੀਏ ਨਾ ਤੂੰ ਯਾਰ।
ਛੋਟ ਕਰਾ ਦੂੰ, ਛੋਟ ਕਰਾ ਦੂੰ। ਹੋ ਗਈ।
ਲੱਗਦੀ ਆ।
ਓ 200 ਦੀ ਗੱਲ ਆ।
ਨਹੀਂ ਲੈਣੀ ਆਪਾਂ ਨੂੰ।
ਚਲ ਐ ਕਰੀ ਕਰਨੀ ਓਏ। ਲਿਖਾਈ ਤੂੰ ਕਰਾ ਦੇ।
ਨਹੀਂ ਯਾਰ, ਮੈਂ ਕੀ ਫਾਇਦਾ ਨਾ?
ਉਹ ਤੂੰ ਕਰਾ ਦੇ। ਨਹੀਂ, ਨਹੀਂ, ਕਰਾਉਗਾ ਲਿਖਾਈ ਓਏ, 200 ਇੱਧਰ ਪੈ ਗਿਆ ਨਹੀਂ।
ਨਹੀਂ।
ਤੂੰ ਨਾ ਦੇ ਲਿਖਾਈ ਜਾ।
ਉਹ ਲਿਖਾਈ ਨਹੀਂ।
ਉਹ ਤੇਰਾ ਫਿਰ 222 ਦਾ ਹੀ ਆ।
ਮੈਂ ਤਾਂ ਆਪਾਂ ਲੈਣੀ ਨਹੀਂ ਬਈ।
ਛੱਡੀ ਲੈਣੇ ਦਾ ਮਾਲ।
ਨਹੀਂ।
ਇਹਦਾ ਕਲਾਨਾ ਲੱਗਿਆ ਸੀ, ਇਹਦਾ ਚੰਗਾ।
ਨਹੀਂ ਤੇ ਬਾਅਦ ਨਹੀਂ।
ਬਾਲਾ ਓਏ। ਉਹ 85 ਜੋ ਬਾਈ, ਇਹ ਲਿਖਾਈ ਕਰਾਉਂਦਾ ਕਹਿੰਦੀ ਆ, ਜੇ ਤੇਰੇ ਮਨਜ਼ੂਰ ਆ ਮੰਨ।
ਨਹੀਂ ਨਹੀਂ, 85 ਨਹੀਂ ਯਾਰ।
ਲਿਖਾਈ ਕਰਾਉਂਦਾ ਬਾਈ।
ਨਹੀਂ ਨਹੀਂ, ਪੂਰੇ 9 ਦੀ ਦੇ ਦੂੰ।
ਕੀ 200 ਨਾਲ ਹੋ ਗਿਆ? ਚੱਲ।
ਨਹੀਂ, ਨਹੀਂ,
ਹੋ ਗਈ ਯਾਰ, ਲਿਖਾਈ ਕਰਾ ਲਈ ਜਾ, ਹੋ ਗਈ, ਪੈਸੇ ਦੇ।
ਨਹੀਂ ਨਹੀਂ।
ਲਿਆ ਤੇਰੀ ਚਾਬੀ, ਲਿਖਾਈ ਨਹੀਂ ਕਰਾਉਣਾ। ਪੈਸੇ ਦਾ ਦੇਗਾ ਕੋਈ ਦੇਗਾ, ਪੁੱਛ ਲੈ, ਪੁੱਛਣਾ ਕੀ ਆ?
300
ਯਾਰ।
ਉਹ ਤੂੰ ਪੈਸੇ ਫੜਾ, 8500 ਰੁਪਈਆ।
ਹੌਲੀ ਹੌਲੀ ਗੰਦੀ ਪੈ ਕਰੀ।
ਉਹ ਲਿਖਾਈ ਵੀ ਆਪ ਕੋਈ ਨਹੀਂ ਕਰਾ ਲਾਂਗੇ।
ਤੂੰ ਪੈਸੇ ਲੱਗਣਾ ਕਿੰਨੇ ਆ ਤੇਰੇ ਕੋਲ? ਹੈ ਵੀ ਕੁਝ ਕਿ ਨਹੀਂ?
ਉਹ ਹੈ ਕਿ ਕਹੂਗਾ ਫੇਰ ਹੀ ਆ।
ਉਹ ਹੋ ਗਏ।
ਤੇ ਹੁਣ ਕਿੰਨੇ ਜਾ?
ਓਏ ਗਿਆਨੀ, ਇੱਕ ਮਿੰਟ ਖੜ ਜਾ, ਮੈਂ ਰੁਪਈਆਂ ਨੂੰ ਧਿਆਨ ਧਰਨ ਦੇ ਹੈਗੇ ਵੀ ਨਹੀਂ।
ਹਾਂ।
ਹੋਰ ਐਵੇਂ ਸੌਦਾ ਕਰਵਾਈ।
ਨਹੀਂ ਤੇ ਘਰੋਂ ਦੇ ਦਾਂਗੇ ਪੈਸੇ।
ਓ ਨਹੀਂ, ਐ ਨਹੀਂ, ਘਰੋਂ ਨਹੀਂ ਭਰਾਵਾ, ਅਸੀਂ ਜ਼ਿੰਮੇਵਾਰੀ।
ਨਾਲ ਜਾ ਵੜੂਗਾ ਨਾਲ।
ਮੈਂ ਦੱਸੀ ਜਾਂਦਾ।
ਕਿੱਥੇ ਦਾ ਰਹਿਣ ਵਾਲਾ ਤੂੰ?
ਆਪਣੇ ਰੋਡ ਤੇ ਘਰ।
ਚੌੜ ਕਰਦਾ
ਬਾਬਰ ਇੱਧਰ ਹੀ ਜਾਣਾ ਇਹਨੇ ਤੂੰ।
ਲੈ ਕੇ ਜਾਊਗਾ। ਐ ਅਸੀਂ ਚੌੜ ਨਾ ਕਰੀਏ ਤਾਂ ਫਿਰ ਕਿਹੜਾ ਖੱਟੇ?
4500 ਪਟਾ ਦੇ, 45,000 ਹੋਰ ਦੇ ਦਾਂਗੇ।
ਆ ਲਿਖਾਈ ਯਾਰ।
ਨਹੀਂ ਯਾਰ, ਹੁਣ ਕਿੰਨੇ ਦੀ ਹੋਈ ਆ?
8500 ਦੀ ਬਾਈ।
ਆ ਫੜੀਆਂ ਆ ਗਣੀ 50 ਰੁਪਏ ਮੋੜੀ, 50 ਰੁਪਏ ਬਾਈ ਨੂੰ ਲਿਖਾਈ ਦੇ।
ਇੱਕ।
ਦੂਜੇ ਪੈਸੇ ਦੇ ਕੇ ਪੱਟ ਲੈ ਆ ਪੱਟ।
ਨਾਲ ਹੀ ਲੋਕ ਨਾਲ ਹੀ ਤੁਰਿਆ ਚੱਲੇ।
ਨਾ ਤੇਰੇ ਨਾਲ ਫਰੀਦਕੋਟ ਤੁਰਿਆ ਫਿਰੂਗਾ।
ਘਰੇ ਨਾ ਛੱਡਿਆ ਹੀ ਅਸੀਂ।
ਨਾਲ ਹੀ ਤੁਰਿਆ, ਨਾਲ ਹੀ ਪੈਸੇ ਦੇ ਦਿੰਦੇ।
ਪੈਸੇ ਲਿਆ ਤਾਂ ਲੈ ਜੀ, ਉਹ ਲੈ ਜਾ ਪੱਠਾ ਦੀ।
ਉਹਨੂੰ ਉਹ ਤਾਂ ਤੁਰਿਆ ਜਾਊਗਾ।
ਆਹੋ, ਇਹਨਾਂ ਦੀ ਗੱਲ।
ਉਧਰ ਹੀ ਜਾਣਾ ਅਸੀਂ।
ਹਾਂ, ਤੂੰ ਉਧਰ ਹੀ ਜਾਣਾ?
ਉਧਰ ਹੀ ਜਾਣਾ।
ਉਧਰ ਜਾਣਾ ਤੂੰ?
ਕਿਹੜੇ ਕਿਹੜੇ ਪਾਸੇ?
ਆਪਣੇ ਰੋਡ ਤੇ ਸਬਜ਼ੀ ਮੰਡੀ ਕੋਲੇ।
ਸੁੰਦਰ ਨਗਰ।
ਆਹੋ, ਪਰਲੇ ਭਾਈ ਫਿਰੋਜ਼ਪੁਰ ਰੋਡ ਤੇ ਹੀ ਜਾਣਾ।
ਆ ਜਾਣੇ ਬਸ ਠੀਕ ਆ।
ਕਾਹਤੇ ਆ ਤੂੰ, ਕਾਹਤੇ ਆ?
ਮੈਂ ਦਲਾਲ ਆ ਮੰਡੀ ਦਾ ਪੱਕਾ ਮੋਹਰ ਲੱਗੀ। ਲੈ ਨਹੀਂ ਯਾਰ ਭਾਈ।
ਨੌ ਉੱਥੇ ਹੀ ਵੜ ਗਿਆ।
ਦਲਾਲੀ ਤਾਂ ਫਿਰ ਦੇਣੀ।
ਉਹ ਨੌ ਕਿੱਥੇ ਵੜ ਗਈ?
ਮਗਰ ਕੀ ਰਹਿ ਗਿਆ?
ਥੋੜੀਆਂ ਹੈਗੀਆਂ।
ਸੌਦਾ ਕਰਾਉਣਾ ਉਹਦਾ ਦੇਣੇ ਪੈਂਦੇ ਤੇ ਦਲਾਲੀ।
ਹਾਂ, ਵੜ ਗਈ ਤੇਰੀ। ਫੇਰ
ਨਹੀਂ, ਹੁਣ ਹੈ ਨਹੀਂ ਮੇਰੇ ਕੋਲ।
ਮੈਂ ਕਰ ਤੂੰ ਨਾ
ਇਧਰ।
ਕਿੰਨਾ ਤੋਂ ਮੈਨੂੰ ਕਿੰਨਾ ਘਾਟਾ ਪਾਉਂਦਾ।
ਬਾੜਾ ਆ ਗਿਆ।
ਆ ਦੱਸ ਪੱਠ ਕਿਵੇਂ ਕਰਾਈ ਆ?
ਇਹ ਬਾਈ ਆਪਾਂ ਕਰਾਈ ਆ ਇਹਨੂੰ 8500।
ਅਸੀਂ ਚੱਲੇ।
ਲਿਖਾਈ ਆਪੋ ਆਪਣੀ।
ਆ ਲਿਖਾਈ ਬਾਈ ਨੂੰ।
ਫੜਦਾ ਨਹੀਂ, ਚੱਲੇ।
ਆ 8500 ਦੀ ਹੋ ਗਈ ਲਿਖਾਈ ਆਪੋ ਆਪਣੀ।